ਦੇਖੋ ਜਸਵਿੰਦਰ ਜੀ, ਸਭ ਤੋਂ ਪਹਿਲਾਂ ਜੋ ਕਿ ਪੰਜਾਬ ਦੇ ਵਿੱਚ ਸਾਡੇ ਹੜ੍ਹ ਪ੍ਰਭਾਵਿਤ ਏਰੀਆ 'ਚ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ, ਲੋਕੀ ਘਰੋਂ ਬੇਘਰ ਹੋ ਚੁੱਕੇ ਨੇ। ਏਰੀਆ 'ਚ ਸਾਨੂੰ ਕਈ ਏਰੀਆ 'ਚ ਪਤਾ ਲੱਗ ਰਿਹਾ ਵੀ ਇਹ ਚੀਜ਼ ਦੀ ਜ਼ਰੂਰਤ ਹੈ, ਅਸੀਂ ਉਹ ਸਮਾਨ ਸਾਰਾ ਇਕੱਠਾ ਕਰਕੇ ਉੱਥੇ ਆਪ ਜਾ ਕੇ ਪਹੁੰਚਾ ਕੇ ਆਵਾਂਗੇ ਤੇ ਡਿਸਟ੍ਰੀਬਿਊਟ ਕਰਾਂਗੇ।
ਸੋ ਮੇਰੀ ਅਜਨਾਲਾ ਦੇ ਵਿੱਚ ਕੁਝ ਬੰਦਿਆਂ ਨਾਲ ਗੱਲਬਾਤ ਹੋਈ ਸੀ, ਉਹਨਾਂ ਨੇ ਪਹਿਲਾਂ ਕਿਹਾ ਸੀ ਸਾਨੂੰ ਸਕਿਨ ਦੀ ਜ਼ਿਆਦਾ ਪ੍ਰੋਬਲਮ ਆ, ਉਹਦੇ ਵਾਸਤੇ ਦਵਾਈ ਦੀ ਲੋੜ ਹੈ। ਅਸੀਂ ਉਸ ਨੂੰ ਵੀ ਤਿਆਰ ਹੋ ਗਏ ਸੀ, ਲੇਕਿਨ ਉਹਨਾਂ ਦਾ ਫਿਰ ਘੰਟੇ ਬਾਅਦ ਫੋਨ ਆ ਗਿਆ ਕਿ ਸਾਨੂੰ ਦਵਾਈਆਂ ਦਾ ਜਿਹੜਾ ਅਰੇਂਜਮੈਂਟ ਹੋ ਚੁੱਕਾ ਆ, ਸਾਡੇ ਕੋਲ ਸਾਰਾ ਅਰੇਂਜਮੈਂਟ ਹੈਗਾ, ਇੱਕ ਸਿਰਫ ਸਾਨੂੰ ਚਾਰੇ ਦੀ ਪ੍ਰੋਬਲਮ ਹੈ, ਪਸ਼ੂਆਂ ਦੇ ਲਈ ਚਾਰਾ ਨਹੀਂ ਹੈਗਾ।
ਜੋ ਵੀ ਕਹਿੰਦੇ ਸੀ ਉੜਦਾ ਪੰਜਾਬ ਅੱਜ ਤੁਹਾਡੇ ਸਾਹਮਣੇ, ਸਾਰੀ ਦੁਨੀਆ ਦੇ ਸਾਹਮਣੇ ਆ। ਜਿੱਦਾਂ ਯੂਥ ਆਪਣਾ ਅੱਗੇ ਆ ਕੇ ਪੰਜਾਬ ਨੂੰ ਸੰਭਾਲ ਲਿਆ, ਉਹ ਤਾਂ ਆਪਾਂ ਸਾਰੇ ਦੇਖ ਹੀ ਰਹੇ ਹਾਂ ਸਰ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਸ਼ਰਮਾ ਜੀ, ਅੱਜ ਜਿਹੜਾ ਰੇੜੀ ਫੜੀ ਐਸੋਸੀਏਸ਼ਨ ਵੱਲੋਂ ਮੀਟਿੰਗ ਬੁਲਾਈ ਗਈ ਹੈ, ਕੀ ਅੱਜ ਦਾ ਏਜੰਡਾ ਕੀ ਹੈ ਜੀ?
ਦੇਖੋ ਜਸਵਿੰਦਰ ਜੀ, ਸਭ ਤੋਂ ਪਹਿਲਾਂ ਜੋ ਕਿ ਪੰਜਾਬ ਦੇ ਵਿੱਚ ਸਾਡੇ ਹੜ੍ਹ ਪ੍ਰਭਾਵਿਤ ਏਰੀਆ 'ਚ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਿਆ ਹੈ, ਲੋਕੀ ਘਰੋਂ ਬੇਘਰ ਹੋ ਚੁੱਕੇ ਨੇ। ਜਿਸ ਤਰ੍ਹਾਂ ਉਹਨਾਂ ਸਾਰਾ ਸਮਾਨ ਅਸੀਂ ਕਈ ਜਗ੍ਹਾ ਦੇਖਿਆ, ਵੀਡੀਓ 'ਚ ਦੇਖ ਰਹੇ ਹਾਂ ਵੀ ਬਹੁਤ ਘਰ ਤਬਾਹ ਹੋ ਗਏ ਹੈ। ਜਿਹੜੇ ਉਹਨਾਂ ਦੇ ਡੰਗਰ ਸੀ, ਡੰਗਰ ਵੀ ਵਿਚਾਰਿਆਂ ਦੇ ਹੋ ਗਏ, ਉਹਨਾਂ ਕੋਲ ਘਰ ਰਾਸ਼ਨ ਖਾਣ ਲਈ ਨਹੀਂ ਸੀ। ਤੋਂ ਬਾਕੀ ਜਿਹੜੀਆਂ ਅਸੀਂ ਕਹੀਏ ਵੀ ਸੰਸਥਾ ਨੇ ਬਹੁਤ ਜ਼ਿਆਦਾ ਅੱਗੇ ਆਈਆਂ ਨੇ, ਜਿਹੜਾ ਸਾਰਾ ਕੁਝ ਬੰਦਿਆਂ ਨੂੰ ਖਾਣ ਪੀਣ ਦਾ ਸਮਾਨ ਤੇ ਰਹਿਣ ਲਈ ਦਵਾਈਆਂ ਬੂਟੀਆਂ ਤੇ ਰਹਿਣ ਦੇ ਲਈ ਸਾਰਾ ਬਿਸਤਰਿਆਂ ਵਗੈਰਾ ਦਾ ਇੰਤਜ਼ਾਮ ਕਰ ਰਹੀ ਹੈ। ਅਸੀਂ ਉਹ ਜਿੰਨੀਆਂ ਸੰਸਥਾ ਅੱਗੇ ਆਈਆਂ ਨੇ ਉਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਅਸੀਂ ਵੀ ਅੱਜ ਸਾਡੇ ਬਿੱਟੂ ਪ੍ਰਧਾਨ ਜੀ ਨੇ ਮੀਟਿੰਗ ਬੁਲਾਈ ਸੀ ਤੇ ਰੇੜੀ ਫੜੀ ਐਸੋਸੀਏਸ਼ਨ ਮੋਹਾਲੀ ਦੀ, ਜਿਹਦੇ ਵਿੱਚ ਅੱਜ ਅਸੀਂ ਸਾਰਿਆਂ ਨੂੰ ਕਿਹਾ ਸੀ, ਸੁਨੇਹਾ ਲਾਇਆ ਸੀ ਵੀ ਸਾਰੇ ਬੰਦੇ ਇੱਥੇ ਆ ਕੇ ਪਹੁੰਚੋ ਸਾਡੇ ਮੈਂਬਰ, ਤਾਂ ਕਿ ਹੜ੍ਹ ਪੀੜਤਾਂ ਦੀ ਜੋ ਵੀ ਸਾਡੇ ਵੱਲੋਂ ਸਹਾਇਤਾ ਹੋ ਸਕੇ। ਜੋ ਜੋ ਏਰੀਆ 'ਚੋਂ ਸਾਨੂੰ ਕਈ ਏਰੀਆ 'ਚੋਂ ਪਤਾ ਲੱਗ ਰਿਹਾ ਵੀ ਇਹ ਚੀਜ਼ ਦੀ ਜ਼ਰੂਰਤ ਹੈ, ਅਸੀਂ ਉਹ ਸਮਾਨ ਸਾਰਾ ਇਕੱਠਾ ਕਰਕੇ ਉੱਥੇ ਆਪ ਜਾ ਕੇ ਪਹੁੰਚਾ ਕੇ ਆਵਾਂਗੇ ਤੇ ਡਿਸਟ੍ਰੀਬਿਊਟ ਕਰਾਂਗੇ। ਤੇ ਮੋਹਾਲੀ ਰੇੜੀ ਫੜੀ ਵਾਲਾ, ਬਾਕੀ ਕਈ ਜਿਹਨਾਂ ਨੂੰ ਪਤਾ ਲੱਗ ਰਿਹਾ ਕੁਝ ਚੰਡੀਗੜ੍ਹ ਤੋਂ ਵੀ ਆ ਰਹੇ ਨੇ, ਉਹ ਸਾਰੇ ਆਪਣੀ ਜੋ ਜੋ ਸੇਵਾ ਹੈ ਆਪਣੀ ਦੇ ਰਹੇ ਨੇ। ਅਸੀਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਇਹੋ ਜਿਹੀ ਦੁੱਖ ਦੀ ਘੜੀ 'ਚ ਜਿਨ੍ਹਾਂ ਨੇ ਸਾਥ ਦਿੱਤਾ ਹੈ, ਪਰਮਾਤਮਾ ਉਹਨਾਂ ਦੇ ਸਿਰ ਤੇ ਬਕਾਇਦਾ ਮਿਹਰ ਭਰਾ ਹੱਥ ਰੱਖੂਗਾ। ਜਿਸ ਤਰ੍ਹਾਂ ਕਿ ਜੱਸੀ ਬਿਲਕੁਲ ਤੁਸੀਂ ਸਹੀ ਕਿਹਾ, ਸਾਨੂੰ ਵੀ ਜੋ ਪਤਾ ਲੱਗ ਰਿਹਾ ਵੀ ਹੁਣ ਜਿਹੜੇ ਆ ਬਿਮਾਰੀਆਂ ਜ਼ਿਆਦਾ ਫੈਲੀਆਂ ਨੇ, ਬਿਮਾਰੀਆਂ ਦੇ ਲਈ ਜੋ ਜੋ ਦਵਾਈਆਂ ਦੀ ਜ਼ਰੂਰਤ ਹੋਊਗੀ, ਜਿਸ ਤਰ੍ਹਾਂ ਦੱਸਦੇ ਆ ਬੱਚਿਆਂ ਲਈ ਇਹ ਚਾਹੀਦਾ, ਜਾਂ ਹੋਰ ਕਿਸੇ ਲਈ ਸਕਿਨ ਦੀ ਪ੍ਰੋਬਲਮ ਹੈ ਜਾਂ ਡਾਇਰੀਆ ਫੈਲ ਰਿਹਾ ਜਾਂ ਉਲਟੀਆਂ ਦਸਤ ਦਾ ਚੱਲ ਰਿਹਾ, ਉਹ ਅਸੀਂ ਦਵਾਈਆਂ ਬਕਾਇਦਾ ਮੰਗਾ ਕੇ ਬਕਾਇਦਾ ਨਾਲ ਲੈ ਕੇ ਜਾਵਾਂਗੇ। ਜਿਸ ਤਰ੍ਹਾਂ ਪਸ਼ੂਆਂ ਦਾ ਚਾਰਾ ਮੇਨ, ਉਹਦੀ ਬਹੁਤ ਜ਼ਿਆਦਾ ਜ਼ਰੂਰਤ ਆ, ਉਹ ਨਹੀਂ ਪਹੁੰਚ ਰਿਹਾ, ਉਹ ਚਾਰਾ ਵਗੈਰਾ ਦਾ ਵੀ ਅਸੀਂ ਇੰਤਜ਼ਾਮ ਕਰ ਰਹੇ ਹਾਂ। ਬਿਲਕੁਲ ਜਿਸ ਤਰ੍ਹਾਂ ਕਿ ਅਸੀਂ ਸਟੇਸ਼ਨਰੀ ਦਾ ਜੋ ਵੀ ਸਮਾਨ ਹੋਊਗਾ, ਲੋੜੀਂਦਾ ਜੋ ਵੀ ਸਮਾਨ ਹੋਏਗਾ, ਉਹ ਅਸੀਂ ਬਕਾਇਦਾ ਲੈ ਕੇ ਜਾਵਾਂਗੇ। ਕਾਪੀਆਂ ਕਿਤਾਬਾਂ ਦਾ ਨਹੀਂ ਪਤਾ ਹੁੰਦਾ ਕੀ ਕੀ ਸਿਲੇਬਸ ਹੈ, ਤੇ ਅਸੀਂ ਸਟੇਸ਼ਨਰੀ ਦਾ ਜਿਹੜੀਆਂ ਕਾਪੀਆਂ ਵਗੈਰਾ, ਪੈਨ ਪੈਨਸਲਾਂ ਉਹਨਾਂ ਨੂੰ ਚਾਹੀਦੀਆਂ, ਉਹ ਜ਼ਰੂਰ ਪ੍ਰੋਵਾਈਡ ਕਰਾਂਗੇ।
ਦੇਖੋ ਜੀ, ਅਸੀਂ ਜੋ ਹੁਣ ਇਸ ਟਾਈਮ ਪੰਜਾਬ ਦੇ ਉੱਪਰ ਇੱਕ ਬਹੁਤ ਵੱਡੀ ਆਫਤ ਆਈ ਹੋਈ ਹੜ੍ਹ ਦੀ, ਉਸ ਨੂੰ ਮੁੱਖ ਰੱਖਦਿਆਂ ਮੈਂ ਇੱਕ ਆਪਣੀ ਰੇਹੜੀ ਫੜੀ ਐਸੋਸੀਏਸ਼ਨ ਦੇ ਵਿੱਚ ਪ੍ਰਧਾਨ ਹੋਣ ਦੇ ਨਾਤੇ ਤੇ ਮੈਂ ਇੱਕ ਮੈਸੇਜ ਪਾਇਆ ਸੀ ਆਪਣੇ ਵਰਕਰਾਂ ਨੂੰ ਕਿ ਆਪਾਂ ਇਸ ਦੇ ਵਿੱਚ ਜੋ ਵੀ ਆ ਸਾਡੇ ਕੋਲ ਤਿਲ ਫੁੱਲ ਸਰਦਾ ਹੈਗੀ ਆ, ਆਪਾਂ ਇਸ ਦੇ ਵਿੱਚ ਯੋਗਦਾਨ ਪਾਈਏ। ਤੋਂ ਮੇਰੀ ਅਜਨਾਲਾ ਦੇ ਵਿੱਚ ਕੁਝ ਬੰਦਿਆਂ ਨਾਲ ਗੱਲਬਾਤ ਹੋਈ ਸੀ, ਉਹਨਾਂ ਨੇ ਪਹਿਲਾਂ ਕਿਹਾ ਸਾਨੂੰ ਸਕਿਨ ਦੀ ਜ਼ਿਆਦਾ ਪ੍ਰੋਬਲਮ ਆ, ਉਹਦੇ ਵਾਸਤੇ ਦਵਾਈ ਦੀ ਲੋੜ ਹੈ। ਅਸੀਂ ਉਸ ਨੂੰ ਵੀ ਤਿਆਰ ਹੋ ਗਏ ਸੀ, ਲੇਕਿਨ ਉਹਨਾਂ ਦਾ ਫਿਰ ਘੰਟੇ ਬਾਅਦ ਫੋਨ ਆ ਗਿਆ ਕਿ ਸਾਨੂੰ ਦਵਾਈਆਂ ਦਾ ਜਿਹੜਾ ਅਰੇਂਜਮੈਂਟ ਹੋ ਚੁੱਕਾ ਆ, ਸਾਡੇ ਕੋਲ ਸਾਰਾ ਅਰੇਂਜਮੈਂਟ ਹੈਗਾ, ਇੱਕ ਸਿਰਫ ਸਾਨੂੰ ਚਾਰੇ ਦੀ ਪ੍ਰੋਬਲਮ ਹੈ, ਪਸ਼ੂਆਂ ਦੇ ਲਈ ਚਾਰਾ ਨਹੀਂ ਹੈਗਾ। ਤੋ ਮੈਂ ਉਸ ਦੇ ਦੇਖਦੇ ਹੋਏ ਫਿਰ ਮੈਂ ਇੱਕ ਮੈਸੇਜ ਪਾਤਾ ਦੁਬਾਰਾ ਕਿ ਸਾਨੂੰ ਇਸੇ ਤਰ੍ਹਾਂ ਮੈਸੇਜ ਆਇਆ ਇੱਕ ਅਜਨਾਲਾ ਤੋਂ, ਆਪਾਂ ਉੱਥੇ ਜਾਣਾ। ਤੋਂ ਮੇਰੇ ਸਾਰੇ ਹੀ ਰੇਹੜੀ ਫੜੀ ਵਾਲਿਆਂ ਨੇ ਸਾਨੂੰ ਬਹੁਤ ਵੱਡਾ ਯੋਗਦਾਨ ਦਿੱਤਾ ਕਿ ਉਹਨਾਂ ਨੇ ਕਹਿਤਾ ਜਿੱਥੇ ਵੀ ਤੁਸੀਂ ਪ੍ਰਧਾਨ ਜੀ ਕਹੋਗੇ ਉੱਥੇ ਅਸੀਂ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਅਸੀਂ ਅੱਜ ਵੀ ਇਸ ਸੇਵਾ ਦੇ ਵਿੱਚ ਹਾਜ਼ਰ ਹਾਂ, ਜੇ ਦੁਬਾਰਾ ਵੀ ਲੋੜ ਪਵੇਗੀ ਸਾਡੀ ਰੇਹੜੀ ਫੜੀ ਫਿਰ ਇਸੇ ਤਰ੍ਹਾਂ ਹੀ ਇਹ ਸੇਵਾ ਨਿਭਾਉਂਦੀ ਰਹੂਗੀ। ਪਰ ਬਹੁਤ ਅਫਸੋਸ ਦੀ ਗੱਲ ਆ, ਆਪਾਂ ਸਾਰਿਆਂ ਨੇ ਵੀਡੀਓ ਦੇਖੀ ਹੋਈਆਂ, ਜੋ ਇਸ ਟਾਈਮ ਪੰਜਾਬ ਦਾ ਹਾਲ ਸੀ ਉਹ ਇਸ ਟਾਈਮ ਨਹੀਂ ਦੇਖਣ ਨੂੰ ਮਿਲਿਆ ਸੀ। ਜੋ ਦੇਖ ਕੇ ਵੀਡੀਓ ਬਹੁਤ ਭਾਵੁਕ ਹੋਇਆ, ਇਸ ਕਰਕੇ ਮੈਂ ਇੱਕ ਆਪਣੇ ਰੇਹੜੀ ਫੜੀ ਵਾਲੇ ਨੂੰ ਕਿਹਾ ਜਿੰਨੀ ਵੀ ਸੇਵਾ ਹੋ ਸਕਦੀ ਆ ਉਹ ਇਸ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਓ। ਧੰਨਵਾਦ। ਸਾਡੀ ਰੇਹੜੀ ਫੜੀ ਮੋਹਾਲੀ ਜਿੰਦਾਬਾਦ।
ਤੇ ਤੁਸੀਂ ਕਿੱਦਣ ਜਾਓਗੇ ਅਜਨਾਲਾ ਆਪਣੀ ਸੇਵਾ ਲੈ ਕੇ?
ਅਸੀਂ ਹੁਣ ਇੱਕ 2-4 ਦਿਨ ਦੇ ਵਿੱਚ ਵਿੱਚ ਹੀ ਜੋ ਵੀ ਹੈ ਉਸ ਨੂੰ ਲੈ ਕੇ ਜਾਵਾਂਗੇ। ਸਾਡੇ ਮੈਂਬਰ ਜਾਓਗੇ, ਜਿਹੜੇ ਵੀ ਮੈਂਬਰ ਜਾਣਾ ਚਾਹੁੰਦੇ ਹੋ ਨਾਲ ਸਾਡੇ ਨਾਲ ਜਾ ਸਕਦੇ ਆ।
ਮੇਰਾ ਨਾਮ ਰਿਸ਼ੀ ਅਰੋੜਾ ਜੀ ਤੇ ਮੈਂ ਮੋਹਾਲੀ ਟਾਊਨ ਵੈਂਡਿੰਗ ਕਮੇਟੀ ਦਾ ਜਨਰਲ ਸੈਕਟਰੀ ਹਾਂ ਜੀ। ਤੇ ਅੱਜ ਜੋ ਪੰਜਾਬ ਦੇ ਹਾਲਾਤ ਬਣੇ ਹੋਏ ਆ ਜੀ, ਉਹ ਹੜ੍ਹਾਂ ਦੇ ਹਾਲਾਤ ਨੂੰ ਦੇਖਦੇ ਹੋਏ ਬਹੁਤ ਹੀ ਮਾੜਾ ਹਾਲਾਤ ਹੋਏ ਪਏ ਪੰਜਾਬ ਦੇ ਵਿੱਚ। ਉਸ ਚੀਜ਼ ਨੂੰ ਦੇਖਦੇ ਸਾਡੇ ਪ੍ਰਧਾਨ ਜੀ ਨੇ ਇੱਕ ਹੁਕਮ ਜਾਰੀ ਕੀਤਾ ਸੀਗਾ ਕਿ ਮੋਹਾਲੀ ਦੇ ਵਿੱਚ ਜਿੰਨੀ ਵੀ ਰੇਹੜੀ ਫੜੀ ਵਰਕਰ ਯੂਨੀਅਨ ਹੈਗੀ ਹੈ ਕਿ ਉਹ ਆਪਣਾ ਸਾਥ ਦੇਣ, ਯੋਗਦਾਨ ਦੇਣ ਤੇ ਅੱਗੇ ਆਉਣ। ਸਾਡਾ ਮੈਸੇਜ ਦੇਣ ਦਾ ਇਹ ਮਤਲਬ ਸੀਗਾ ਕਿ ਜਿਹਦੇ ਕੋਲ ਵੀ ਜੋ ਸਰਦਾ 50 ਰੁਪਏ, 100 ਰੁਪਏ, 200 ਰੁਪਏ ਜੀ, ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਹੀਂ ਸੀ ਸਾਡੀ, ਪਰ ਸਾਨੂੰ ਇੰਨਾ ਕੁ ਪਿਆਰ ਮਿਲਿਆ ਇੱਥੇ ਆ ਕੇ ਜੀ ਜੋ ਅਸੀਂ ਸੋਚਿਆ ਵੀ ਨਹੀਂ ਸੀਗਾ। ਸਾਡੀ ਰੇਹੜੀ ਫੜੀ ਯੂਨੀਅਨ ਸਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੀ ਹੈ ਜੀ, ਤੇ ਅਸੀਂ ਉਹਨਾਂ ਹੜ੍ਹ ਪੀੜਤਾਂ ਲਈ ਹੁਣ ਸਾਰੀ ਸੇਵਾ ਲੈ ਕੇ ਜਾਵਾਂਗੇ। ਜੋ ਜੋ ਚੀਜ਼ਾਂ ਦੀ ਉਹਨਾਂ ਨੂੰ ਲੋੜ ਹੈ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਜੀ।
ਅਸੀਂ ਤੇ ਇਹੀ ਬਸ ਕਹਿਣਾ ਚਾਹੁੰਦੇ ਜੋ ਸਾਡੇ ਮੁੱਖ ਹੁਕਮਨਾਮਾ ਪ੍ਰਧਾਨ ਜੀ ਨੇ, ਬਿੱਟੂ ਪ੍ਰਧਾਨ ਜੀ ਨੇ ਤੇ ਸ਼ਰਮਾ ਜੀ ਚੇਅਰਮੈਨ ਸਾਹਿਬ ਨੇ ਸਾਡੇ ਮੋਹਾਲੀ ਦੇ ਜੀ, ਜੋ ਸਾਨੂੰ ਉਹਨਾਂ ਨੇ ਲਾਇਕ ਸਮਝਿਆ ਜੀ, ਸਾਡੇ ਵਰਕਰਾਂ ਨੂੰ ਸਮਝਿਆ ਜੀ, ਜੋ ਗਰੀਬਾਂ ਦੀ ਸੋਚ ਕੇ ਸਾਡੇ ਲਈ ਪਬਲਿਕ ਜੋ ਆ, ਅਸੀਂ ਤੇ ਕੁਝ ਨਹੀਂ ਇਹਨਾਂ ਸਾਹਮਣੇ, ਪਬਲਿਕ ਹੀ ਜੋ ਕਰ ਰਹੀ ਹੈ ਤੇ ਸ਼ਰਮਾ ਹੀ ਕਰਵਾ ਰਹੇ ਸਾਡੇ ਤੋਂ। ਅਸੀਂ ਇੱਕ ਸੇਵਾ ਜੀ ਇਹਨਾਂ ਵਾਸਤੇ। ਇਹਦਾ ਦਿਲੋਂ ਧੰਨਵਾਦ ਦੋਨਾਂ ਭਰਾਵਾਂ ਦੇ ਕਰਦੇ ਤੇ ਅਸੀਂ ਲੋਕਾਂ ਦਾ ਵੀ ਪੇੜਾਂ ਜੋ ਪਾਣੀ 'ਚ ਬੁਰਾ ਹਾਲ ਲੋਕਾਂ ਦਾ ਸਿਸਟਮ ਹੋਇਆ ਵਾ ਜੀ। ਅਸੀਂ ਤਾਂ ਬਸ ਇਹੀ ਸੋਚ ਰੱਬ ਤੋਂ ਅਰਦਾਸ ਕਰ ਸਕਦੇ ਕਿ ਸੁੱਖ ਸ਼ਾਂਤੀ ਬਣੀ ਰਹੇ, ਪ੍ਰਮਾਤਮਾ ਉਹਨਾਂ ਦੀ ਸਿਹਤ ਸਿੱਧਾ ਮਿਹਰ ਰੱਖੇ ਬਸ।
हमारे मोहाली पे सब कार्यरत रेडी फड़ी वर्कर यूनियन के प्रधान जी हमारे बिट्टू जी और हमारे चेयरमैन साहब शर्मा जी, इन्होंने बहुत अच्छा उपराला करी कि वे बाढ़ पीड़ितों के लिए जो मदद बन सकता है वो किया जाए। और इसके साथ ही साथ मोहाली रेडी फड़ी वेलफेयर एसोसिएशन के साथ साथ माँ बगलामुखी लंगर सेवा दल भी इस दुख की घड़ी में हम बराबर उनके साथ खड़े होंगे। यथाशक्ति जितने भी परमात्मा हमें शक्ति बख्शिश करेगी उनके साथ हम हैं और सदैव रहेंगे, क्योंकि पंजाब ही हमारा, ये भी हमारा मातृभूमि है, हमारा कर्मभूमि है। हम इनसे पीछे नहीं हट सकते, हम पीठ नहीं दिखा सकते और हमारी जिम्मेदारी भी बनती है, हमारा कर्तव्य भी है, बढ़ चढ़ के हिस्सा लेंगे जी। और बाकी रहेगी क्या करना है, कैसे करना है, वो हमारे कुलदीप जी हैं, बड़े भाई हमारे, वो प्रेस में हैं, उनसे हमारी वार्ता हुई थी तो उन्होंने कहते कि राशन पानी तो बहुत पहुंच गया है, कुछ जब पानी नीचे हो जाएगा, उतर जाएगा तो दवाइयों की आवश्यकता पड़ेगी, आगे सर्दियां आ रही है उसके लिए कंबल की आवश्यकता पड़ेगी, कछुआ छाप की आवश्यकता पड़ेगी, तो जो भी ज़रूरत की चीज़ें हैं जो जाके लग जाए, है ना, आ जाए काम में, ऐसी चीज़ों का व्यवस्था हम करेंगे, तन मन धन से करेंगे और हम सदैव खड़े हैं, सदैव। बहुत बहुत धन्यवाद आप।
ਸਰ, ਹੁਣ ਆਪਾਂ ਦੇਖਦੇ ਹੀ ਆਂਗੇ ਵੀ ਹੜ੍ਹ ਪੀੜਤ ਜਿਹੜੇ ਹੜ੍ਹ ਆਏ ਹੈਗੇ, ਪੰਜਾਬ ਦਾ ਬਹੁਤ ਨੁਕਸਾਨ ਹੋ ਗਿਆ, ਫਸਲਾਂ ਮਰ ਗਈਆਂ, ਵਿਚਾਰਿਆਂ ਦੇ ਡੰਗਰ ਰੁੜ ਗਏ ਆ, ਛੋਟੇ ਛੋਟੇ ਬੱਚੇ ਵੀ ਵਿਚਾਰੇ ਪ੍ਰਭਾਵਿਤ ਹੋ ਗਏ, ਜਿਨ੍ਹਾਂ ਦੇ ਸਕੂਲ ਦੇ ਜਿਹੜੇ ਕਿਤਾਬਾਂ ਕਾਪੀਆਂ ਸਾਰੀਆਂ ਰੁਲ ਗਈਆਂ। ਤੇ ਬਾਕੀ ਜਿੰਨਾ ਵੀ ਸਾਡੀ ਰੇਹੜੀ ਫੜੀ ਵੱਲੋਂ ਜਿੰਨੀ ਵੀ ਮਦਦ ਦੀ ਲੋੜ ਪਈ ਅਸੀਂ ਕਰਾਂਗੇ, ਠੀਕ ਹੈ ਜੀ। ਬਾਕੀ ਆਪਾਂ ਸੁੱਖ ਸ਼ਾਂਤੀ ਪਰਮਾਤਮਾ ਬਣਾਈ ਰੱਖੇ ਆਪਣੇ ਪੰਜਾਬ ਤੇ। ਸਰ, ਮਹਿਲਾਵਾਂ ਦਾ ਅੱਗੇ ਆਉਣਾ ਬਣਦਾ ਵੀ ਸੀ, ਕਿਉਂਕਿ ਦੇਖੋ ਜਦੋਂ ਹੁਣ ਆਪਣੇ ਪੰਜਾਬ ਤੇ ਕੋਈ ਮੁਸੀਬਤ ਆਈ ਆ, ਆਪਾਂ ਨੂੰ ਸਾਰਿਆਂ ਨੂੰ, ਬੱਚੇ ਕੀ, ਬੁੱਢੇ ਕੀ, ਬਜ਼ੁਰਗ ਕੀ, ਸਾਰਿਆਂ ਨੂੰ ਅੱਗੇ ਵੱਧ ਕੇ ਆਉਣਾ ਹੀ ਪਏਗਾ, ਤਾਂ ਹੀ ਆਪਣੇ ਪੰਜਾਬ ਦਾ ਕੋਈ ਨਾ ਕੋਈ ਮਸਲਾ ਹੱਲ ਹੋਏਗਾ, ਕਿਉਂਕਿ ਹੁਣ ਮੁਸੀਬਤ ਹੀ ਏਡੀ ਵੱਡੀ ਆਈ ਆ, ਮਹਿਲਾ ਨੂੰ ਅੱਗੇ ਆਉਣਾ ਹੀ ਪੈਣਾ ਸੀ। ਸਰ, ਦੇਖੋ ਹੁਣ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਕਿੱਦਾਂ ਉਹਨਾਂ ਨੇ ਬਦਨਾਮ ਕੀਤਾ ਜਾਂ ਕੀ ਆ, ਪਰ ਜੋ ਵੀ ਕਹਿੰਦੇ ਸੀ ਉੜਦਾ ਪੰਜਾਬ ਅੱਜ ਤੁਹਾਡੇ ਸਾਹਮਣੇ, ਸਾਰੀ ਦੁਨੀਆ ਦੇ ਸਾਹਮਣੇ ਆ। ਜਿੱਦਾਂ ਯੂਥ ਆਪਣਾ ਅੱਗੇ ਆ ਕੇ ਪੰਜਾਬ ਨੂੰ ਸੰਭਾਲ ਲਿਆ, ਉਹ ਤਾਂ ਆਪਾਂ ਸਾਰੇ ਦੇਖ ਹੀ ਰਹੇ ਹਾਂ ਸਰ।
जो हमारे प्रधान जी कर रहे हैं वो बढ़िया कर रहे हैं। आपदा के लिए जो हम लोग हैं सारी अपना मेंबर ने विनती किए हैं कि जो अपना जो श्रद्धा हो वो आपदा के लिए अपना योगदान दें।
सारे बंदे हमारे बढ़ चढ़ के योगदान दिए, जितना सोच नहीं सकते हैं। जो हमको होगा वो हम आगे प्रोवाइड प्रधान जी को करेंगे।
पंजाब के अंदर जो आज ज़रूरी है, हम सबके लिए ज़रूरी है ये, क्योंकि पंजाब जो है ना पूरा एक, जहाँ भी कोई अगर मुसीबत पे आते हैं तो हमारा सिख भाई जो है ना सबसे ज़्यादा आगे होता है हर काम के लिए, दान के लिए, हर चीज़ के लिए। सिख भाई कौम से ज़्यादा दान करने वाला कोई कौम नहीं है। लेकिन आज हमारी उन लोगों की ज़रूरत है कि पंजाब के अंदर बहुत सख्त ज़रूरी है, ज़्यादा से ज़्यादा इसमें हिस्सा ले, हर बंदे को योगदान करे इसमें, ज़्यादा से ज़्यादा इसमें हिस्सा ले।
हमारे पूरे रेहड़ी फड़ी वाले काम कर रहे हैं, हम पूरे सहयोग देने के लिए तैयार हैं। बहुत दुख की बात है कि हमारे पंजाब में बाढ़ से बहुत समस्या आई, कितने घर विनष्ट हो गए, कितने माल जाल सारे विनष्ट हो गए। हम साथ देंगे, हमारे प्रधान जी साथ देंगे, हम साथ चलेंगे, जो भी सेवा होगा उसके लिए हम साथ हैं जी। Thank.
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।